ਅੰਗਰੇਜ਼ਾਂ ਦੇ ਟਾਈਮ ਤੇ ਇੱਥੇ 66 ਸਿੰਘਾਂ ਨੂੰ ਤੋਪਾਂ ਦੇ ਨਾਲ ਉਡਾਇਆ ਗਿਆ।
ਜਿਨ੍ਹਾਂ ਦੀ ਯਾਦ ਵਿੱਚ ਸਮਾਗਮ ਕਰਾਇਆ ਜਾਂਦਾ।
ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਨਾਲ ਇਹ ਸਥਾਨ ਬਣਾਇਆ ਗਿਆ।
ਇਹ ਉਹ ਪਵਿੱਤਰ ਧਰਤੀ ਹੈ ਜਿੱਥੇ 66 ਨਾਮਧਾਰੀ ਕੂਕਿਆਂ ਨੇ ਦੇਸ਼, ਕੌਮ ਤੇ ਗਊ ਗਰੀਬ ਦੀ ਰੱਖਿਆ ਦੇ ਲਈ ਆਪਣਾ ਜੀਵਨ ਤਿਆਗ ਦਿੱਤਾ ਸੀਗਾ ਬੜੀ ਦਲੇਰੀ ਦੇ ਨਾਲ।
ਅਸੀਂ ਮਤਲਬ ਸਾਰੇ ਸਾਧ ਸੰਗਤ ਜੋ ਵੀ ਨਾਮਧਾਰੀ ਵੀ ਦੂਜੇ ਵੀ ਸਾਰੇ ਇੱਥੇ ਆ ਕੇ ਆਪਣਾ ਸੀਸ ਝੁਕਾਉਂਦੇ ਨੇ।
ਸੋ ਅਸੀਂ ਹਮੇਸ਼ਾ ਹੀ ਸ਼ਹੀਦਾਂ ਦੇ ਕਰਕੇ ਇੱਥੇ ਅੱਜ ਖੜ੍ਹੇ ਹਾਂ ਅਤੇ ਸ਼ਹੀਦਾਂ ਨੂੰ ਯਾਦ ਕਰਦੇ ਰਵਾਂਗੇ।
ਬਹੁਤ ਹੀ ਸਰਦਾਪੁਰ ਅਸੀਂ ਸਤਿਗੁਰੂ ਰਾਮ ਸਿੰਘ ਜੀ ਵੱਲੋਂ ਜੋ ਆਜ਼ਾਦੀ ਦੀ ਪਹਿਲੀ ਜੰਗ ਸ਼ੁਰੂ ਕਰੀ, ਉਹਨਾਂ ਦੇ ਜਿੰਨੇ ਸੇਵਕ ਜਿਨ੍ਹਾਂ ਨੇ ਹੱਕ ਸੱਚ ਦੇ ਲਈ ਕੀ ਇਸ ਧਰਤੀ 'ਤੇ ਲੜਾਈ ਲੜੀ, ਉਹ 66 ਸ਼ਹੀਦ ਜਿਨ੍ਹਾਂ ਦੀ ਯਾਦ ਵਿੱਚ ਸਮਾਗਮ ਕਰਾਇਆ ਜਾਂਦਾ। ਅੱਜ ਪੰਜਾਬ ਗੌਰਮੈਂਟ ਸਾਡੇ ਅਮਨ ਅਰੋੜਾ ਜੀ ਤੇ ਹਰਦੀਪ ਸਿੰਘ ਜੀ ਮੁੰਡੀਆਂ ਸਾਹਿਬ ਮੰਤਰੀ ਸਾਹਿਬਾਨ ਆ ਰਹੇ ਨੇ, ਪਾਰਟੀ ਪ੍ਰਧਾਨ ਆ ਰਹੇ ਨੇ ਤੇ ਅਸੀਂ ਇਹੀ ਉਰੇ ਉਹਨਾਂ ਨੂੰ ਨਤਮਸਤਕ ਹੋਣਾ ਆ, ਇਹੀ ਸਾਡੀ ਭਾਵਨਾ।
ਮੈਂ ਭੈਣੀ ਸਾਹਿਬ ਤੋਂ ਆ, ਜ਼ਿਲ੍ਹਾ ਲੁਧਿਆਣਾ। ਤੇ ਇਹ ਮੇਲਾ 66 ਸਿੰਘ ਜਿਹੜੇ ਸ਼ਹੀਦ ਹੋਏ ਸਨ ਉਹਨਾਂ ਦੇ ਬਾਬਤ ਲੱਗਦਾ ਹੈ, ਉਹਨਾਂ ਨੂੰ ਨਿਮਿਤ ਲੱਗਦਾ ਹੈ। ਤੇ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਨਾਲ ਇਹ ਸਥਾਨ ਬਣਾਇਆ ਗਿਆ ਉਹਨਾਂ ਦੀ ਯਾਦ ਵਿੱਚ।
ਕਹੋਗੇ ਜਿਹੜੇ 66 ਕੂਕੇ ਸ਼ਹੀਦ ਹੋ ਗਏ ਵੀ ਧਰਮ ਦੇ ਖਾਤਰ, ਜੀ ਕੀ ਕਹੋਗੇ ਉਹਨਾਂ ਬਾਰੇ?
ਹਾਂ, ਹਾਂਜੀ, ਉਹਨਾਂ ਬਾਰੇ ਉਹਨਾਂ ਨੇ ਧਰਮ ਦੀ ਖਾਤਰ ਕੁਰਬਾਨੀ ਦਿੱਤੀ, ਦੇਸ਼ ਦੀ ਖਾਤਰ ਦਿੱਤੀ, ਕੁਰਬਾਨੀ ਦਿੱਤੀ, ਦੇਸ਼ ਦੀ ਆਜ਼ਾਦੀ ਵਾਸਤੇ ਕੁਰਬਾਨੀ ਦਿੱਤੀ। ਬਹੁਤ ਵੱਡੀ ਕੁਰਬਾਨੀ, ਇਹੋ ਜਿਹੀ ਕੁਰਬਾਨੀ ਅੱਜ ਤੱਕ ਕਿਤੇ ਵੀ ਸੁਣਨ ਵਿੱਚ ਨਹੀਂ ਆਉਂਦੀ।
ਮੇਰਾ ਨਾਮ ਅਮਰਜੀਤ ਸਿੰਘ ਸੇਠੀ, ਜਲੰਧਰ ਤੋਂ ਆਏ ਹਾਂ ਜੀ। ਇਹ ਸ਼ਹੀਦਾਂ ਦਾ ਮੇਲਾ ਹਰ ਸਾਲ ਮਨਾਇਆ ਜਾਂਦਾ ਵੇ। ਅੰਗਰੇਜ਼ਾਂ ਦੇ ਟਾਈਮ ਤੇ ਇੱਥੇ 66 ਸਿੰਘਾਂ ਨੂੰ ਤੋਪਾਂ ਦੇ ਨਾਲ ਉਡਾਇਆ ਗਿਆ। ਇਹ 1872, 17 ਜਨਵਰੀ 1872 ਦੇ ਦਿਨ ਨੂੰ ਇੱਥੇ ਘੱਲੂਘਾਰਾ ਕੀਤਾ ਉਹਨਾਂ ਨੇ। ਇਸ ਨੂੰ ਅਸੀਂ ਸ਼ਹੀਦੀ ਸਾਕੇ ਦੇ ਨਾਮ ਨਾਲ ਵੀ ਜਾਣਦੇ ਹਾਂ Malerkotla ਦੇ। ਤੇ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਇੱਥੇ ਹਰ ਸਾਲ ਦਰਸ਼ਨ ਦਿੰਦੇ ਨੇ, ਮੇਲੇ ਲੱਗਦੇ ਨੇ ਔਰ ਇੱਥੇ ਜੋ ਵੀ ਸਾਧ ਸੰਗਤ ਆਉਂਦੀ ਏ ਮਨੋਕਾਮਨਾ ਲੈ ਕੇ ਉਹ ਪੂਰੀਆਂ ਹੁੰਦੀਆਂ ਸ਼ਹੀਦਾਂ ਦੇ ਦਰਬਾਰ ਤੇ। ਸਤਿ ਸ੍ਰੀ ਅਕਾਲ।
ਕੀ ਨਾਮ ਹੈ ਆਂਟੀ ਤੁਹਾਡਾ?
ਹਾਂਜੀ, ਮੇਰਾ ਨਾਮ ਸੁਖਵਿੰਦਰ ਕੌਰ, ਮੈਂ ਪਿੰਡ ਝੱਲ ਤੋਂ ਬਿਲੋਂਗ ਕਰਦੀ ਹਾਂ ਅਤੇ ਇੱਥੇ ਸਾਡੇ ਸ਼ਹੀਦ ਸਿੰਘ 66 ਸ਼ਹੀਦ ਸਿੰਘ ਸ਼ਹੀਦ ਹੋਏ ਸੀ, ਜਿਨ੍ਹਾਂ ਦੀ ਯਾਦ ਵਿੱਚ ਮੇਲਾ ਮਨਾਇਆ ਜਾਂਦਾ ਹੈ ਤੇ ਇੱਥੇ ਸਾਡੇ ਸੱਚੇ ਪਾਤਸ਼ਾਹ ਉਦੈ ਸਿੰਘ ਜੀ ਆ ਕੇ ਦਰਸ਼ਨ ਦਿੰਦੇ ਨੇ ਤੇ ਹੋਰ ਵੀ ਵੱਡੀਆਂ ਵੱਡੀਆਂ ਹਸਤੀਆਂ ਇੱਥੇ ਆਉਂਦੀਆਂ ਸਾਰੀਆਂ, ਮੰਤਰੀ ਵੀ ਆਉਂਦੇ ਨੇ ਤੇ ਜੋ ਵੀ ਮਤਲਬ ਮਨੋਕਾਮਨਾ ਸਭ ਪਰਮਾਤਮਾ ਸੱਚੇ ਪਾਤਸ਼ਾਹ ਹਰ ਇੱਕ ਦੀ ਮਨੋਕਾਮਨਾ ਪੂਰੀ ਕਰਦੇ ਹੈ।
ਜੀ।
ਤੇ ਅਸੀਂ ਮਤਲਬ ਸਾਰੇ ਸਾਧ ਸੰਗਤ ਜੋ ਵੀ ਨਾਮਧਾਰੀ ਵੀ ਦੂਜੇ ਵੀ ਸਾਰੇ ਇੱਥੇ ਆ ਕੇ ਆਪਣਾ ਸੀਸ ਝੁਕਾਉਂਦੇ ਨੇ ਤੇ ਆਪਣੇ ਇੱਥੋਂ ਦੇ ਧੂੜ ਚਰਨਾਂ ਨੂੰ ਦੀ ਧੂੜ ਚੱਕ ਕੇ ਆਪਣੇ ਮੱਥੇ ਤੇ ਲਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਮਹਾਨ ਸ਼ਹੀਦਾਂ ਨੂੰ ਨਤਮਸਤਕ ਹੋਣ ਦੇ ਲਈ Malerkotla ਦੀ ਪਵਿੱਤਰ ਧਰਤੀ ਦੇ ਉੱਪਰ ਪਹੁੰਚੇ ਹਾਂ। ਇਹ ਉਹ ਪਵਿੱਤਰ ਧਰਤੀ ਹੈ ਜਿੱਥੇ 66 ਨਾਮਧਾਰੀ ਕੂਕਿਆਂ ਨੇ ਦੇਸ਼, ਕੌਮ ਤੇ ਗਊ ਗਰੀਬ ਦੀ ਰੱਖਿਆ ਦੇ ਲਈ ਆਪਣਾ ਜੀਵਨ ਤਿਆਗ ਦਿੱਤਾ ਸੀਗਾ ਬੜੀ ਦਲੇਰੀ ਦੇ ਨਾਲ। ਮੈਂ ਸਮਝਦਾ ਕਿ ਇਹੋ ਜਿਹੀਆਂ ਉਦਾਹਰਨਾਂ ਨੇ ਜਿਹੜੀਆਂ ਉਹ ਦੁਨੀਆ ਦੇ ਵਿੱਚ ਕਿਸੇ ਕੌਮ ਦੇ ਇਤਿਹਾਸ ਦੇ ਵਿੱਚ ਮਿਲਦੀਆਂ ਨਹੀਂ ਹੈਗੀਆਂ, ਜਦ ਦੇਸ਼, ਸਮਾਜ, ਕੌਮ ਦੀ ਰੱਖਿਆ ਦੇ ਲਈ ਇਸ ਉਤਸ਼ਾਹ ਦੇ ਨਾਲ, ਇਸ ਜੋਸ਼ ਦੇ ਨਾਲ ਜਿਨ੍ਹਾਂ ਨੇ ਅੱਗੇ ਹੋ ਕੇ ਤੋਪਾਂ ਦੇ ਖੜ੍ਹ ਕੇ ਸਾਹਮਣੇ ਖੜ੍ਹ ਕੇ ਆਪਣਾ ਸਾਰਾ ਕੁਝ ਵਾਰ ਦਿੱਤਾ। ਸੋ ਅੱਜ ਉਸ ਪਵਿੱਤਰ ਧਰਤੀ ਨੂੰ ਨਤਮਸਤਕ ਹੋਣ ਦੇ ਲਈ ਰਾਜ ਪੱਧਰੀ ਪ੍ਰੋਗਰਾਮ ਦੇ ਵਿੱਚ ਪਹੁੰਚੇ ਹਾਂ।
ਅੱਜ Malerkotla ਦੀ ਧਰਤੀ ਸ਼ਹੀਦਾਂ ਨੂੰ ਯਾਦ ਕਰਦੇ ਹੋਏ, ਨਾਮਧਾਰੀ ਕੂਕਾ ਸਮਾਜ ਜਿਨ੍ਹਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਅੱਜ ਸ਼ਹੀਦੀ ਸਮਾਗਮ ਵਿੱਚ ਪਹੁੰਚੇ ਹਾਂ। ਸਤਿਗੁਰੂ ਸਾਡੇ ਭੈਣੀ ਸਾਹਿਬ ਵਾਲੇ, ਕਿਉਂਕਿ ਮੈਂ ਤੇ ਭਾਗਾਂ ਵਾਲਾ ਮੰਨਦਾ ਕਿ ਮੇਰਾ ਹਲਕਾ ਵੀ ਸਾਹਨੇਵਾਲ, ਜਿੱਥੇ ਮੇਨ ਭੈਣੀ ਸਾਹਿਬ ਦਰਬਾਰ ਪੈਂਦਾ, ਬਾਬਾ ਜੀ ਖੁਦ ਆਏ ਹੋਏ ਨੇ। ਸੋ ਅਸੀਂ ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਕੈਬਨਿਟ ਮੰਤਰੀ, ਉਹ ਵੀ ਆਏ ਸੀ, ਚੇਅਰਮੈਨ ਸਾਹਿਬਾਨ, MLA ਸਾਹਿਬਾਨ ਪਹੁੰਚੇ। ਸੋ ਅਸੀਂ ਹਮੇਸ਼ਾ ਹੀ ਸ਼ਹੀਦਾਂ ਦੇ ਕਰਕੇ ਇੱਥੇ ਅੱਜ ਖੜ੍ਹੇ ਹਾਂ ਤੇ ਸ਼ਹੀਦਾਂ ਨੂੰ ਯਾਦ ਕਰਦੇ ਰਵਾਂਗੇ। ਸੋ ਅੱਜ ਸੇਵਾਦਾਰ ਬਣ ਕੇ, ਨਿਮਾਣੇ ਬਣ ਕੇ ਜਿਹੜੀ ਮੇਰੀ ਡਿਊਟੀ ਲੱਗੀ ਸੀ, ਮੈਂ ਪਹੁੰਚਿਆ। ਸੋ ਵਾਅਦਾ ਕੀਤਾ ਕਿ ਕੋਈ ਵੀ ਮੈਨੂੰ ਹੁਕਮ ਲਾਉਣਗੇ ਨਾਮਧਾਰੀ ਸਮਾਜ ਦੇ, ਕੂਕਾ ਸਮਾਜ ਦੇ, ਸਾਡੇ ਸੰਤ ਜੀ, ਸਾਡੇ ਕੋਈ ਸੇਵਾਦਾਰ ਸਾਹਿਬਾਨ, ਉਹ ਹਰ ਸੇਵਾ ਨੂੰ ਕਬੂਲ ਕੀਤਾ ਜਾਊਗਾ।